ਪੰਜਾਬ ਸਰਕਾਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਜਿਹੜੇ ਪੰਚ ਤੇ ਸਰਪੰਚ ਹੁਣ ਵਿਦੇਸ਼ ਦੇ ਵਿੱਚ ਬਿਨਾਂ ਅਨੁਮਤੀ ਤੋਂ ਬਾਹਰ ਨਹੀਂ ਜਾ ਸਕਦੇ, ਉਹਨਾਂ ਨੂੰ ਆਗਿਆ ਲੈਣੀ ਪਏਗੀ। ਇਹ ਫੈਸਲਾ ਸਰਕਾਰ ਨੇ ਲਿਆ ਹੈਗਾ। ਪੂਰੀ ਜਾਣਕਾਰੀ ਨਾਲ ਸਾਡੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਪੰਚ ਤੇ ਸਰਪੰਚ ਪੰਜਾਬ ਦੇ ਜਿਨ੍ਹਾਂ ਦੇ ਧੀਆਂ ਪੁੱਤ ਜਾਂ ਰਿਸ਼ਤੇਦਾਰ ਬਾਹਰ ਵਿਦੇਸ਼ ਦੇ ਵਿੱਚ ਨੇ ਜਾਂ ਸੈਟਲ ਨੇ, ਉਹਨਾਂ ਕੋਲ ਚਲੇ ਜਾਂਦੇ ਨੇ ਬਿਨਾਂ ਅਨੁਮਤੀ ਤੋਂ, ਪਰ ਉਹਨੂੰ ਅਨੁਮਤੀ ਲੈਣੀ ਪਏਗੀ, ਆਗਿਆ ਲੈਣੀ ਪਏਗੀ ਸਰਕਾਰ ਦੀ। ਇਹਦੇ ਵਿੱਚ ਸਰਕਾਰ ਨੇ ਜਿਹੜਾ ਨਵਾਂ ਇੱਕ ਰੱਖਿਆ ਹੈਗਾ, ਤਰੀਕਾ ਰੱਖਿਆ ਹੈਗਾ ਕਿ ਜਿਹੜੇ ਸਰਪੰਚਾਂ ਨੂੰ ਜਾਂ ਪੰਚਾਂ ਨੂੰ ਪਰਮਿਸ਼ਨ ਲੈਣੀ ਪਏਗੀ ਬਾਹਰ ਜਾਣ ਲਈ, ਉਹ ਕਿਹਨਾਂ ਕੋਲ ਲੈਣੀ ਪਏਗੀ ਤੇ ਪੂਰਾ ਮਸਲਾ ਕੀ ਹੈਗਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ, ਸੂਬੇ ਦੇ ਮੁੱਖ ਮੰਤਰੀ bhagwant mann ਦੀ ਸਰਕਾਰ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਕਿ ਪੰਜਾਬ ਦੇ ਹੁਣ ਸਰਪੰਚ ਤੇ ਪੰਚ ਜੇ ਇਹਨਾਂ ਨੂੰ ਲੋੜ ਪੈਣ ਤੇ ਵਿਦੇਸ਼ ਜਾਣਾ ਪੈਂਦਾ, ਚਾਹੇ ਕਿਸੇ ਉੱਥੇ ਵਿਆਹ ਸ਼ਾਦੀ ਦੇ ਮੌਕੇ ਜਾਂ ਕਿ ਯਾਰਾਂ ਦੋਸਤਾਂ ਨੂੰ ਮਿਲਣ ਵੇਲੇ ਜਾਂ ਜਿਨ੍ਹਾਂ ਦੇ ਬੱਚੇ ਉੱਥੇ ਸੈਟਲ ਨੇ, ਤੇ ਉਹਨਾਂ ਨੂੰ ਅਗਾਊਂ ਸਰਕਾਰ ਤੋਂ ਮਨਜ਼ੂਰੀ ਲੈਣੀ ਪਏਗੀ। ਕੁੱਲ ਮਿਲਾ ਕੇ ਕਹਿ ਸਕਦੇ ਕਿ ਮੋਟੇ ਰੂਪ ਦੇ ਵਿੱਚ ਦਰਸ਼ਕਾਂ ਨੂੰ ਸਮਝਾਉਣਾ ਹੋਵੇ ਤਾਂ ਹੁਣ ਪੰਜਾਬ ਦੇ ਸਰਪੰਚਾਂ ਤੇ ਪੰਚਾਂ ਦਾ ਜਿਹੜਾ ਰੁਤਬਾ ਵਿਦੇਸ਼ ਜਾਣ ਵੇਲੇ ਉਹ ਇੱਕ MLA ਤੇ ਮੰਤਰੀਆਂ ਦੇ ਬਰਾਬਰ ਹੋ ਗਿਆ, ਕਿਉਂਕਿ ਸਰਪੰਚਾਂ ਪੰਚਾਂ ਤੋਂ ਪਹਿਲਾਂ ਜੇ ਕਿਸੇ MLA ਜਾਂ ਮੰਤਰੀ ਨੇ ਜਾਣਾ ਜਾਂ ਸਰਕਾਰੀ ਮੁਲਾਜ਼ਮਾਂ ਨੇ ਜਾਣਾ ਤੇ ਉਹਨਾਂ ਨੂੰ ਜਿਹੜੀ ਪਹਿਲਾਂ ਪਰਮਿਸ਼ਨ ਲੈਣੀ ਪੈਂਦੀ ਸੀ। ਹੁਣ ਸਵਾਲ ਹੈ ਕਿ ਅੱਜ ਸਰਪੰਚ ਤੇ ਪੰਚਾਂ ਨੂੰ ਮਨਜ਼ੂਰੀ ਲੈਣ ਵਾਸਤੇ ਸਰਕਾਰ ਨੇ ਆਦੇਸ਼ ਜਾਰੀ ਕਰ ਦਿੱਤੇ ਨੇ ਤੇ ਕੱਲ੍ਹ ਨੂੰ ਹੋ ਸਕਦਾ ਕਿ ਬਲਾਕ ਸੰਮਤੀ ਮੈਂਬਰ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਅਗਰ ਉਹਨਾਂ ਨੇ ਵੀ ਭਵਿੱਖ ਦੇ ਵਿੱਚ ਕਿਸੇ ਕੰਮ ਵਾਸਤੇ ਜਾਂ ਹੋਰ ਘੁੰਮਣ ਫਿਰਨ ਵਾਸਤੇ ਜਾਂ ਰਿਸ਼ਤੇਦਾਰਾਂ ਨੂੰ ਜਾਂ ਆਪਣੇ ਬੱਚਿਆਂ ਨੂੰ ਮਿਲਣ ਜਾਣਾ ਤੇ ਉਹਨਾਂ ਨੂੰ ਵੀ ਮਨਜ਼ੂਰੀ ਅਗਾਊਂ ਲੈਣੀ ਪੈ ਸਕਦੀ ਆ। ਇਹ ਫੈਸਲਾ ਪੰਜਾਬ ਸਰਕਾਰ ਨੇ ਲਿਆ। ਇਸ ਇਸ ਸਮੇਂ ਜਿਹੜੇ ਪੰਜਾਬ ਦੇ ਵਿੱਚ ਕੁੱਲ ਤੇਰਾਂ ਹਜ਼ਾਰ ਦੋ ਸੌ ਅਠੱਤੀ ਸਰਪੰਚ ਨੇ ਤੇ ਤਿਰਾਸੀ ਹਜ਼ਾਰ ਚਾਰ ਸੌ ਸੈਂਤੀ ਪੰਚ ਨੇ, ਮਤਲਬ ਕਰੀਬ ਇਹਨਾਂ ਨੂੰ ਜਿਹੜੇ ਲੱਖ ਦੇ ਕਰੀਬ ਜਿਹੜੇ ਸਾਡੇ ਪੰਚ ਤੇ ਸਰਪੰਚ ਨੇ ਸੂਬੇ ਦੇ, ਉਹਨਾਂ ਨੂੰ ਹੁਣ ਵਿਦੇਸ਼ ਜਾਣ ਵੇਲੇ ਮਨਜ਼ੂਰੀ ਲੈਣੀ ਪਏਗੀ। ਇਸ ਮਸਲੇ 'ਚ ਸਰਕਾਰ ਨੇ ਇੱਕ ਨੀਤੀ ਵੀ ਬਣਾ ਦਿੱਤੀ ਆ, ਜਿਹਦੇ ਚੱਲਦਿਆਂ ਸੂਬੇ ਦਾ ਪੰਚਾਇਤ ਤੇ ਪੇਂਡੂ ਵਿਕਾਸ ਵਿਭਾਗ ਨੇ ਹੁਣ ਇਹ ਸਪਸ਼ਟ ਕਰ ਦਿੱਤਾ ਕਿ ਹੁਣ ਜਿਹੜੇ ਪੰਚ ਤੇ ਸਰਪੰਚ ਉਹਨਾਂ ਨੇ ਵਿਦੇਸ਼ ਜਾਣਾ ਵਾ ਤੇ ਉਹਨਾਂ ਨੂੰ ਪਹਿਲਾਂ ਸਰਕਾਰ ਤੋਂ ਸੰਬੰਧਿਤ ਜਿਹੜੀ ਅਥਾਰਟੀ ਆ, ਜਿਸ ਨੂੰ ਉਹਨਾਂ ਆਪਣੇ ਮਹਿਕਮੇ ਕੋਲੋਂ ਮਨਜ਼ੂਰੀ ਲੈਣੀ ਪਏਗੀ। ਮਨਜ਼ੂਰੀ Director of Rural Development and Panchayat Department. ਹੋ ਸਕਦਾ ਕਿ ਜਿਹੜੇ ਰੂਲ ਬਣਨਗੇ, ਪਹਿਲਾਂ ਕਿਸੇ ਸਰਪੰਚ ਜਾਂ ਪੰਚ ਨੇ ਮੰਨ ਮੰਨ ਕੇ ਚਲੋ ਕੈਨੇਡਾ ਜਾਂ ਅਮਰੀਕਾ ਵਿਦੇਸ਼ ਦੇ ਵਿੱਚ ਜਾਣਾ ਜਾਂ ਹੋਰ ਮੁਲਕ ਦੇ ਵਿੱਚ ਜਾਣਾ, ਉਹ ਪਹਿਲਾਂ ਆਪਣੇ ਇਲਾਕੇ ਦੇ ਜਿਹੜਾ ਬੀ ਡੀ ਪੀ ਓ ਉਹਨੂੰ ਐਪਲੀਕੇਸ਼ਨ ਦੇਵੇਗਾ, ਫਿਰ ਉਹ ਜਿਹੜੀ ਆ ਉਸ ਤੋਂ ਉੱਪਰ ਜਿਹੜਾ ਜ਼ਿਲ੍ਹਾ ਡੀ ਡੀ ਪੀ ਓ ਹੁੰਦਾ, ਡਿਸਟ੍ਰਿਕਟ ਡਿਵੈਲਪਮੈਂਟ ਜਿਹੜਾ ਪੰਚਾਇਤ ਆਫੀਸਰ, ਫਿਰ ਫਾਈਨਲ ਜਿਹੜਾ ਵਾ ਅਥਾਰਟੀ ਜਿਹੜੀ ਆ ਉਹ ਆਏਗੀ ਸੂਬੇ ਦੇ ਜਿਹੜੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਡਾਇਰੈਕਟਰ ਜਾਂ ਸੈਕਟਰੀ ਕੋਲੋਂ ਮਨਜ਼ੂਰੀ ਲੈਣੀ ਪਏਗੀ। ਇਸ ਮਸਲੇ ਦੇ ਵਿੱਚ ਡਿਪਾਰਟਮੈਂਟ ਆਫ ਰੂਰਲ ਡਿਵੈਲਪਮੈਂਟ ਪੰਚਾਇਤ ਨੇ ਇੱਕ ਸਟੈਂਡਰਡ ਆਪਰੇਟਡ ਪ੍ਰੋਸੀਜਰ, ਜਿਹਨੂੰ ਆਪਾਂ ਐਸ ਓ ਪੀ ਕਹਿੰਦੇ ਆ, ਉਹ ਲਾਗੂ ਕਰ ਦਿੱਤਾ ਤੇ ਕਹਿ ਦਿੱਤਾ ਕਿ ਜਿਹੜੇ ਚੁਣੇ ਹੋਏ ਇਲੈਕਟਡ ਪੰਚਾਇਤ ਮੈਂਬਰ ਨੇ, ਚਾਹੇ ਉਹ ਸਰਪੰਚ ਨੇ, ਉਹਨਾਂ ਨੂੰ ਹੁਣ ਫਿਰ ਐਕਸ ਇੰਡੀਆ ਲੀਵ ਜਿਹੜੀ ਆ ਉਹ ਲੈਣੀ ਪਏਗੀ। ਹਾਲਾਂਕਿ ਇਸ ਤੋਂ ਪਹਿਲਾਂ ਸੂਬੇ ਦੇ ਜਿਹੜੇ MLA ਅਤੇ ਮੰਤਰੀਆਂ ਨੂੰ ਜਿਹੜੀ ਪਰਮਿਸ਼ਨ ਲੈਣੀ ਪੈਂਦੀ ਸੀ ਔਰ ਨਾਲ ਦੀ ਨਾਲ ਸਰਕਾਰੀ ਮੁਲਾਜ਼ਮ ਉਹਨਾਂ ਨੂੰ ਵੀ ਐਕਸ ਇੰਡੀਆ ਲੀਵ ਅਪਲਾਈ ਕਰਨਾ ਪੈਂਦਾ ਸੀ ਡਿਪਾਰਟਮੈਂਟ ਦੇ ਜ਼ਰੀਏ, ਫਿਰ ਉਹ ਜਿਹੜੀ ਫਾਈਨਲ ਜਿਹੜੀ ਅਥਾਰਟੀ ਉਸ ਮਹਿਕਮੇ ਦਾ ਡਾਇਰੈਕਟਰ ਜਾਂ ਸੈਕਟਰੀ ਦਿੰਦਾ ਸੀ ਤੇ MLA ਦੀ ਜਿਹੜੀ ਪਰਮਿਸ਼ਨ ਜਾਂ ਮੰਤਰੀਆਂ ਦੀ ਪਰਮਿਸ਼ਨ ਉਹ ਵੀ ਸਰਕਾਰ ਨੂੰ ਦੇਣੀ ਪੈਂਦੀ ਸੀ। ਤੇ ਹੁਣ ਸੂਬੇ ਦੇ MLA ਤੇ ਮੰਤਰੀਆਂ ਵਾਂਗ ਸਰਪੰਚ ਤੇ ਪੰਚ ਵੀ ਇਸ ਮਸਲੇ ਦੇ ਵਿੱਚ ਉਹਨਾਂ ਨੂੰ ਅਗਾਊਂ ਅਗੇਤੀ ਪਰਮਿਸ਼ਨ ਲੈਣੀ ਪਏਗੀ। ਇਸ ਮਸਲੇ ਦੇ ਵਿੱਚ ਜਿਹੜੇ ਲੈਟਰ ਵੀ ਕੱਢ ਦਿੱਤਾ ਗਿਆ, ਐਡੀਸ਼ਨਲ ਡਿਪਟੀ ਕਮਿਸ਼ਨਰ ਜਿਹੜੇ ਡਿਵੈਲਪਮੈਂਟ ਹੁੰਦੇ ਨੇ ਜ਼ਿਲ੍ਹਿਆਂ ਦੇ ਵਿੱਚ ਏਡੀਸੀ, ਔਰ ਨਾਲ ਦੀ ਨਾਲ ਜਿਹੜੇ ਪੰਚਾਇਤ ਡਿਵੈਲਪਮੈਂਟ ਤੇ ਆਫੀਸਰ ਡੀਡੀਪੀਓ ਜਿਨ੍ਹਾਂ ਨੂੰ ਕਹਿੰਦੇ, ਉਹਨਾਂ ਨੇ ਇੱਕ ਚਿੱਠੀ ਵੀ ਕੱਢ ਦਿੱਤੀ ਹੈ ਔਰ ਇਹਦੇ 'ਚ ਕਿਹਾ ਗਿਆ ਕਿ ਅਗਰ ਸਰਪੰਚ ਜਾਂ ਪੰਚ ਨੇ ਕਿਸੇ ਪ੍ਰਾਈਵੇਟ ਫੋਰਨ ਵਿਜ਼ਿਟ ਤੇ ਜਾਣਾ ਤੇ ਆਹ ਵਾਲੀਆਂ ਗਾਈਡਲਾਈਨ ਹੋਣਗੀਆਂ, ਉਸ ਮੁਤਾਬਕ ਹੀ ਉਹ ਹੁਣ ਬਾਹਰ ਜਾ ਸਕਦੇ ਨੇ। ਦਾ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਨੇ ਰੁਚਿਕਾ ਐਮ ਖੰਨਾ ਔਰ ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ, ਇਹਨਾਂ ਦੀ ਇਸ ਮਸਲੇ ਦੇ ਵਿੱਚ ਖਬਰ ਵੀ ਪ੍ਰਕਾਸ਼ਿਤ ਹੋਈ ਹੈ, ਜਿਹਦੇ 'ਚ ਜ਼ਿਕਰ ਕੀਤਾ ਗਿਆ ਕਿ ਇਹ ਬੜਾ ਜ਼ਰੂਰੀ ਸਰਕਾਰ ਵੱਲੋਂ ਕਰ ਦਿੱਤਾ ਗਿਆ ਕਿ ਜਿਹੜੇ ਵੀ ਸਰਪੰਚ ਜਾਂ ਪੰਚ ਹੁਣ ਬਾਹਰ ਜਾਣਗੇ ਕਿਸੇ ਵੀ ਕੰਮਕਾਜ ਵਾਸਤੇ, ਚਾਹੇ ਕਿਸੇ ਨੇ ਉੱਥੇ ਘੁੰਮਣ ਫਿਰਨ ਜਾਣਾ ਵਾ ਜਾਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਮਿਲਣ ਜਾਣਾ, ਤੇ ਇਹ ਬੜਾ ਜ਼ਰੂਰੀ ਕਰ ਦਿੱਤਾ। ਇਸ ਮਸਲੇ ਦੇ ਵਿੱਚ ਇੱਕ ਸੰਗਰੂਰ ਡਿਸਟ੍ਰਿਕਟ ਦੇ ਇੱਕ ਪੰਚਾਇਤ ਸਰਪੰਚ ਯੂਨੀਅਨ ਦੇ ਪ੍ਰਧਾਨ ਮਨਿੰਦਰ ਸਿੰਘ ਹੋਣਾ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹ ਇੱਕ ਚੰਗੀ ਫੈਸਲਾ ਵਾ ਸਰਕਾਰ ਵੱਲੋਂ, ਕਿਉਂਕਿ ਕਈ ਸਰਪੰਚ ਜਾਂ ਪੰਚ ਬਾਹਰ ਚਲੇ ਜਾਂਦੇ ਹੈਗੇ ਨੇ ਤੇ ਪਿੰਡਾਂ ਦਾ ਜਿਹੜਾ ਕੰਮ ਰੁਕ ਜਾਂਦਾ ਹੈਗਾ। ਇਸ ਕਰਕੇ ਜ਼ਰੂਰੀ ਕਰ ਦਿੱਤਾ ਗਿਆ ਕਿ ਜਦੋਂ ਹੁਣ ਸਰਪੰਚ ਜਾਂ ਪੰਚ ਕਿਸ ਵੇਲੇ ਬੰਦਾ ਦੋ ਮਹੀਨੇ, ਤਿੰਨ ਮਹੀਨੇ, ਛੇ ਮਹੀਨੇ ਜਿਹੜਾ ਵਾ ਬਾਹਰ ਚਲਾ ਜਾਂਦਾ, ਜਿਸ ਕਰਕੇ ਪਿੱਛੋਂ ਕੰਮ ਰੁਕ ਜਾਂਦਾ, ਮਤੇ ਪਾਉਣੇ ਪੈਂਦੇ ਨੇ। ਸਰਪੰਚ ਦੀ ਜਿਹੜੀ ਬਗੈਰ ਤੋਂ ਮਤੇ ਨਹੀਂ ਪਾਸ ਹੋ ਸਕਦੇ, ਮੀਟਿੰਗ ਨਹੀਂ ਹੋ ਸਕ ਹੋ ਸਕਦੀ। ਇਸ ਕਰਕੇ ਇਹ ਬੜਾ ਜ਼ਰੂਰੀ। ਤੇ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਉਹਨੂੰ ਆਪਣੀ ਇਨਕਮ ਜਾਂ ਹੋਰ ਜਿਹੜੇ ਸਰਟੀਫਿਕੇਟ ਆ ਉਹ ਵੀ ਜਮ੍ਹਾਂ ਕਰਵਾਉਣੇ ਪੈਣਗੇ ਜਦੋਂ ਉਹਨੇ ਬਾਹਰ ਜਾਣਾ ਹੈਗਾ। ਨਾਲ ਦੇ ਜਿਹੜੇ ਸਰਪੰਚ ਤੇ ਜਿਹੜੇ ਪੰਚ ਨੇ, ਉਹਨਾਂ ਨੂੰ ਜਿਹੜੇ ਇਲਾਕੇ ਦੇ ਜਿਹੜੇ ਆ ਬੀਡੀਪੀਓ ਆ, ਉਹ ਇੱਕ ਮਹੀਨਾ ਪਹਿਲਾਂ ਜਿਹੜਾ ਵਾ ਉਹਨੂੰ ਇੱਕ ਚਿੱਠੀ ਦੇਣੀ ਪਊਗੀ ਕਿ ਮੈਂ ਬਾਹਰ ਜਾਣਾ ਵਾ, ਇੰਨੇ ਦਿਨ ਵਾਸਤੇ ਜਾਣਾ ਵਾ, ਕਿਉਂਕਿ ਫਿਰ ਉਹ ਪ੍ਰਬੰਧ ਕੀਤਾ ਜਾ ਸਕਦਾ ਕਿ ਅਗਰ ਲੋੜ ਪਈ ਤਾਂ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਮੀਟਿੰਗ ਪੰਚਾਇਤ ਸਕੱਤਰ ਕਰੂਗਾ ਜਾਂ ਗ੍ਰਾਮ ਸੇਵਕ ਕਰੂਗਾ ਜਾਂ ਕੋਈ ਸੀਨੀਅਰ ਪੰਚ ਕਰੂਗਾ। ਇਹ ਹੁਣ ਇੱਕ ਰੂਲ ਬਣਾ ਦਿੱਤੇ ਗਏ ਨੇ, ਜਿਹਦੇ ਚੱਲਦਿਆਂ ਫੈਸਲਾ ਕੀਤਾ ਗਿਆ ਕਿ ਸੂਬੇ ਦੇ ਹੁਣ ਪੰਚ ਤੇ ਸਰਪੰਚ ਜਿਨ੍ਹਾਂ ਦੀ ਕਰੀਬ ਗਿਣਤੀ ਇੱਕ ਲੱਖ ਬਣ ਜਾਂਦੀ ਹੈ, ਜਿਵੇਂ ਸਰਪੰਚ ਜਿਹੜੇ ਨੇ ਪੰਜਾਬ 'ਚ ਉਹਨਾਂ ਦੀ ਗਿਣਤੀ ਤੇਰਾਂ ਹਜ਼ਾਰ ਦੋ ਸੌ ਅਠੱਤੀ ਆ, ਪੰਚਾਇਤ ਮੈਂਬਰਾਂ ਦੀ ਜਿਹੜੀ ਗਿਣਤੀ ਤਰਿਆਸੀ ਹਜ਼ਾਰ ਚਾਰ ਸੌ ਸੈਂਤੀ ਆ। ਇਹਨਾਂ ਹੁਣ ਸਾਰਿਆਂ ਨੂੰ ਅਗਾਊਂ ਜ਼ਮਾਨਤ ਜੇ ਅਗਾਊਂ ਜਿਹੜੀ ਪਰਮਿਸ਼ਨ ਜਿਹੜੀ ਆ ਉਹ ਸਰਕਾਰ ਤੋਂ ਸੰਬੰਧਿਤ ਜਿਹੜੇ ਮਹਿਕਮੇ ਤੋਂ ਲੈਣੀ ਪਏਗੀ ਜੀ।
ਇਹਦੇ ਵਿੱਚ ਜੇ ਦੇਖਿਆ ਜਾ ਰਿਹਾ ਹੈ ਕਿ ਜਿਵੇਂ ਸਰਪੰਚ ਬਾਹਰ ਕਿਸੇ ਵਿਦੇਸ਼ ਦੇ ਵਿੱਚ ਜਾਂ ਉਹਨੂੰ ਸਮਾਂ ਵੱਧ ਲੱਗ ਰਿਹਾ ਹੈਗਾ ਤੇ ਉਹਨੂੰ ਹੋਰ ਕੀ ਕਰਨਾ ਪਏਗਾ? ਉਹਨੂੰ ਜਿਹੜਾ ਪੰਚਾਇਤ ਸੈਕਟਰੀ ਹੈ ਕਿ ਉਹਨੂੰ ਸੂਚਿਤ ਕਰਨਾ ਪਏਗਾ? ਜੇ ਸੂਚਿਤ ਕਰਨਾ ਪਏਗਾ ਤਾਂ ਤਰੀਕਾ ਕੀ ਹੋਏਗਾ?
ਦੇਖੋ, ਸਭ ਤੋਂ ਵੱਡੀ ਗੱਲ ਉਹਨੂੰ ਉਹਨੂੰ ਇੱਕ ਪਹਿਲਾਂ ਐਪਲੀਕੇਸ਼ਨ ਦੇਣੀ ਪਏਗੀ। ਜਿਵੇਂ ਸਰਕਾਰੀ ਮੁਲਾਜ਼ਮ ਜਾਂ MLA ਜਾਂ ਐਕਸ ਇੰਡੀਆ ਲੀਵ ਲੈਂਦੇ ਨੇ, ਫਿਰ ਉਹਨੂੰ ਇੱਕ ਐਪਲੀਕੇਸ਼ਨ ਦੇਣੀ ਪਊਗੀ ਸਰਪੰਚ ਤੇ ਪੰਚ ਨੂੰ ਕਿ ਮੈਂ ਮਹੀਨੇ ਵਾਸਤੇ ਜਾਣਾ ਜਾਂ ਦੋ ਮਹੀਨੇ ਵਾਸਤੇ ਜਾਣਾ ਜਾਂ ਤਿੰਨ ਮਹੀਨੇ ਵਾਸਤੇ ਜਾਣਾ। ਹਾਲਾਂਕਿ ਅਗਰ ਮੰਨ ਲਓ ਕਿਸੇ ਦਾ ਕੈਨੇਡਾ ਦਾ ਵੀਜ਼ਾ ਵਾ ਤਿੰਨ ਸਾਲ ਦਾ ਲੱਗ ਗਿਆ ਜਾਂ ਇੱਕ ਸਾਲ ਦਾ ਲੱਗ ਗਿਆ, ਉਹਨੂੰ ਪਹਿਲਾਂ ਐਪਲੀਕੇਸ਼ਨ ਦੇਣੀ ਪਊਗੀ ਕਿ ਮੈਂ ਇੰਨੇ ਮਹੀਨੇ ਵਾਸਤੇ ਜਾਣਾ। ਅਗਰ ਉਹਨੂੰ ਲੱਗਦਾ ਕਿ ਉੱਥੇ ਹੋਰ ਉਹਦਾ ਟਾਈਮ ਲੱਗ ਸਕਦਾ ਤੇ ਉਹ ਉੱਥੋਂ ਵੀ ਆਪਣੀ ਐਪਲੀਕੇਸ਼ਨ ਭੇਜ ਸਕਦਾ ਕਿ ਮੈਂ ਇੰਨੀ ਤਰੀਕ ਨੂੰ ਜਿਹੜੀ ਮੇਰੀ ਵਾਪਸੀ ਹੋਏਗੀ, ਤਾਂ ਜੋ ਸਰਕਾਰ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੇ ਜਿਹੜੇ ਸਰਪੰਚ ਜਾਂ ਪੰਚ ਆ ਇਸ ਟਾਈਮ ਪੰਜਾਬ ਦੇ ਵਿੱਚ ਆ ਜਾਂ ਵਿਦੇਸ਼ ਦੇ ਵਿੱਚ ਆ। ਇਸ ਕਰਕੇ ਇਹਨਾਂ ਨੇ ਇੱਕ ਨਿਯਮ ਬਣਾ ਲਏ ਨੇ ਤੇ ਉਹ ਪੰਚ ਸਰਪੰਚਾਂ ਨੂੰ ਜਾਣ ਵੇਲੇ ਹੁਣ ਬੀਡੀਪੀਓ ਨੂੰ ਇੱਕ ਐਪਲੀਕੇਸ਼ਨ ਦੇਣੀ ਪਏਗੀ ਕਿ ਮੈਂ ਇੰਨੀ ਤਰੀਕ ਨੂੰ ਜਾਣਾ। ਹੋ ਸਕਦਾ ਕਿ ਸਰਪੰਚ ਪੰਚ ਨੂੰ ਹੁਣ ਪਹਿਲਾਂ ਪੰਚਾਇਤ ਮੈਂਬਰਾਂ ਦੇ ਨਾਲ ਮੀਟਿੰਗ ਕਰੇ ਕਿ ਮੈਂ ਇੰਨੀ ਤਰੀਕ ਤੋਂ ਇੰਨੀ, ਉਹਦੇ 'ਚ ਇੱਕ ਐਪਲੀਕੇਸ਼ਨ ਦੇ ਸਾਰੇ ਸਰਪੰਚ ਵੀ ਮੋਹਰ ਲਾ ਸਕਦੇ ਨੇ, ਦਸਤਖਤ ਕਰ ਸਕਦੇ ਨੇ। ਉਹ ਚਿੱਠੀ ਵੀ ਜਿਹੜੀ ਬੀਡੀਪੀਓ ਇੱਕ ਤੇ ਨਿੱਜੀ ਤੌਰ ਤੇ ਦਿੱਤੀ ਜਾ ਸਕਦੀ ਹੈ, ਦੂਜੀ ਸਾਰੇ ਪੰਜ ਜੇ ਸਰਪੰਚ ਬਾਹਰ ਜਾ ਰਿਹਾ ਤੇ ਉਹਦੇ ਜਿਹੜੇ ਪੰਚ ਬਾਕੀ ਨੇ ਪਿੰਡ ਦੇ, ਉਹ ਵੀ ਉਸ ਤੇ ਐਪਲੀਕੇਸ਼ਨ ਤੇ ਆਪਣੇ ਦਸਤਖਤ ਕਰ ਸਕਦੇ ਨੇ, ਦੇ ਸਕਦੇ ਸਹਿਮਤੀ ਕਿ ਸਾਡੇ ਫਲਾਂ ਸਰਪੰਚ ਇੰਨੀ ਤਰੀਕ ਤੋਂ ਇੰਨੀ ਤਰੀਕ ਤੋਂ ਬਾਹਰ ਜਾ ਰਹੇ ਨੇ। ਉਸ ਤੇ ਫਿਰ ਬੀਡੀਪੀਓ ਗਾਂਹ ਅੱਗੇ ਗਾਂਹ ਚਿੱਠੀ ਭੇਜੇਗਾ। ਸਰਕਾਰ ਕੋਲ ਰਿਕਾਰਡ ਰਹੇਗਾ ਕਿ ਪੰਚ ਸਰਪੰਚ ਬਾਹਰ ਜਾ ਰਹੇ ਨੇ। ਪਰ ਇਹਦੇ ਨਾਲ ਇਹ ਕਿ ਵਿਦੇਸ਼ ਜਾਣ ਤੋਂ ਪਹਿਲਾਂ ਪ੍ਰਵਾਨਗੀ ਜਿਹੜੀ ਉਹ ਬੜੀ ਜ਼ਰੂਰੀ ਕਰ ਦਿੱਤੀ ਗਈ ਆ। ਇਹ ਪਹਿਲੀ ਦਫਾ ਕਿ ਇੱਦਾਂ ਦੀ ਨੀਤੀ ਬਣਾਈ ਗਈ ਹੈ। ਹਾਲਾਂਕਿ ਇੱਕ ਦੱਸਿਆ ਜਾ ਰਿਹਾ ਹੈ ਕਿ ਪੰਚਾਇਤ ਵਿਭਾਗ ਨੇ ਇਹ ਨੀਤੀ ਕਦੋਂ ਬਣਾਈ ਹੈਗੀ ਆ, ਜਦੋਂ ਮਹਿਕਮੇ ਦੇ ਇੱਕ ਪ੍ਰਬੰਧਕੀ ਸਕੱਤਰ ਕੋਲ ਪਿਛਲੇ ਦਿਨੀ ਇੱਕ ਅਪੀਲ ਆਈ ਸੀ। ਅਪੀਲ ਦੇ ਵਿੱਚ ਲੁਧਿਆਣਾ ਦੇ ਪਿੰਡ ਚੱਗਣ ਆ, ਇੱਕ ਲੁਧਿਆਣਾ ਦਾ ਪਿੰਡ ਚੱਗਣ ਆ, ਚੱਗਣ ਦਾ ਇੱਕ ਸਰਪੰਚ ਆ ਮਨਜਿੰਦਰ ਸਿੰਘ, ਤੇ ਮਨਜਿੰਦਰ ਸਿੰਘ ਜੋ ਅਮਰੀਕਾ ਦਾ ਵਾਸੀ ਆ, ਤੇ ਉਹਦਾ ਮਾਮਲਾ ਸਾਹਮਣੇ ਆਇਆ ਕਿ ਨਾਲੇ ਉਹ ਸਰਪੰਚ ਵੀ ਆ, ਨਾਲੇ ਉਹ ਅਮਰੀਕਾ ਦਾ ਵਾਸੀ ਵੀ ਆ।
ਜੀ
ਤੇ ਸਰਪੰਚ ਦੇ ਫਿਰ ਐਡਵੋਕੇਟ ਹਰਪ੍ਰੀਤ ਸਿੰਘ ਵਡਾਲੀ ਨੇ ਦੱਸਿਆ ਕਿ ਸਰਪੰਚ ਸਮਰੱਥ ਅਧਿਕਾਰੀ ਨੂੰ ਲਿਖਤੀ ਸੂਚਨਾ ਦੇਣ ਮਗਰੋਂ ਹੀ ਵਿਦੇਸ਼ ਗਿਆ ਸੀ, ਪਰ ਮਹਿਕਮੇ ਨੇ ਉਸ ਨੂੰ ਮੁਅੱਤਲ ਕਰ ਦਿੱਤਾ। ਉਸਨੇ ਦੱਸਿਆ ਕਿ ਅਪੀਲ 'ਚ ਹੁਣ ਸਰਪੰਚ ਨੂੰ ਬਹਾਲ ਕਰ ਦਿੱਤਾ ਤੇ ਨਾਲ ਹੀ ਮਹਿਕਮੇ ਨੂੰ ਆਨਲਾਈਨ ਪੋਰਟਲ ਬਣਾਉਣ ਦੀ ਵੀ ਹਦਾਇਤ ਦਿੱਤੀ ਹੈ। ਹੁਣ ਇੱਕ ਆਨਲਾਈਨ ਪੋਰਟਲ ਵੀ ਹੋ ਗਿਆ, ਮੰਨ ਲਓ ਕਿਸੇ ਸਰਪੰਚ ਨੇ ਬਾਹਰ ਜਾਣਾ ਹੈ ਤੇ ਉੱਥੇ ਵੀ ਉਹ ਅਪਲਾਈ ਕਰ ਸਕਦਾ, ਨਹੀਂ ਤੇ ਫਿਰ ਲਿਖਤੀ ਤੌਰ ਤੇ ਇਲਾਕੇ ਦਾ ਜਿਹੜਾ ਬੀ ਡੀ ਪੀ ਓ ਹੁੰਦਾ ਉਹਨੂੰ ਵੀ ਇੱਕ ਲਿਖਤੀ ਤੌਰ ਤੇ ਜਿਹੜੀ ਐਪਲੀਕੇਸ਼ਨ ਦੇ ਸਕਦਾ।
ਇਹਦੇ ਵਿੱਚ ਜੇ ਗੱਲ ਕਰੀਏ ਕਿ ਅਸੀਂ ਹਮੇਸ਼ਾ ਦੇਖਦੇ ਆਉਂਦੇ ਹਾਂ ਕਿ ਜਿਹੜੇ ਪੰਚ ਸਰਪੰਚ ਨੇ ਉਹ ਜ਼ਿਆਦਾਤਰ ਜਦੋਂ ਵਿਦੇਸ਼ ਜਾਂਦੇ ਨੇ ਉਹਨਾਂ ਦਾ ਸਮਾਂ ਉੱਥੇ ਵੱਧ ਲੱਗ ਜਾਂਦਾ ਹੈਗਾ। ਪਿੱਛੇ ਜਿਹੜੀ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਹੈ, ਇੱਕ ਛੋਟੇ ਜਿਹੇ ਸਾਈਨ ਦੇ ਪਿੱਛੇ ਲੋਕਾਂ ਦਾ ਜਾਂ ਬੱਚਿਆਂ ਦਾ ਵੀ ਕਈ ਸਕੂਲ ਦੇ ਕੋਈ ਹੋਰ ਕੰਮ ਹੁੰਦੇ ਨੇ ਜਾਂ ਕੋਈ ਹੋਰ ਜਿਹੜੇ ਸਰਟੀਫਿਕੇਟ ਹੁੰਦੇ ਨੇ ਉੱਥੇ ਸਾਈਨ ਕਰਵਾਉਣੇ ਲਾਜ਼ਮੀ ਹੁੰਦੇ ਨੇ, ਉਹ ਦੋ ਦੋ ਤਿੰਨ ਤਿੰਨ ਮਹੀਨੇ ਉਹ ਉਡੀਕ ਕਰਦੇ ਰਹਿੰਦੇ ਹੈਗੇ ਨੇ। ਇਹ ਜੇ ਇਸ ਮਸਲੇ ਦੇ ਵਿੱਚ ਉਹਨਾਂ ਨੂੰ ਕਿਸੇ ਸਾਈਨ ਦੀ ਲੋੜ ਪੈ ਗਈ, ਪੰਚ ਦੇ ਵਿੱਚ ਜਿਹੜਾ ਪੰਚ ਹੋਏਗਾ ਉਹ ਕਿਹਨੂੰ ਚੁਣਿਆ ਜਾਏਗਾ ਵੀ ਉਸ ਲਈ ਅਣਮਿੱਥੇ ਸਮੇਂ ਲਈ ਸਰਪੰਚ ਕਿਹਨੂੰ ਬਣਾਇਆ ਜਾ ਸਕਦਾ ਹੈਗਾ? ਇਹ ਕੀ ਇਹਦੇ 'ਚ ਕੀ ਹੈਗਾ ਨਵਾਂ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹਦੇ ਬਹੁਤ ਸਾਰੇ ਜਿਹੜੇ ਕੰਮ ਨੇ ਸਰਪੰਚਾਂ ਤੋਂ ਬਗੈਰ ਨਹੀਂ ਹੁੰਦੇ, ਮਤੇ ਪਾਸ ਕਰਨੇ ਹੈਗੇ ਜਾਂ ਕਿਸੇ ਬੱਚੇ ਨੂੰ ਲੋੜ ਪੈ ਜਾਂ ਕਿਸੇ ਹੋਰ ਨੂੰ ਲੋੜ ਪੈਂਦੀ ਤੇ ਉਸ ਤੇ ਤੇ ਸਰਪੰਚ ਦੇ ਦਸਤਖਤ ਤੇ ਸਰਪੰਚ ਦੀ ਮੋਹਰ ਹੀ ਚੱਲਦੀ ਹੈਗੀ ਹੈ ਜਾਂ ਪਿੰਡ ਦੇ ਨੰਬਰਦਾਰ ਦੀ ਮੋਹਰ ਚੱਲਦੀ ਹੈਗੀ। ਲੇਕਿਨ ਜਿੱਥੋਂ ਤੱਕ ਸਰਪੰਚ ਦਾ ਸਵਾਲ ਆ, ਉਹ ਫਿਰ ਹੋਏਗਾ ਕਿ ਉਹ ਪਹਿਲਾਂ ਇੱਕ ਮੀਟਿੰਗ ਆਪਣੇ ਪੰ- ਪੂਰੀ ਪੰਚਾਇਤ ਕਰੇਗਾ। ਮੰਨ ਲਓ ਕਿਸੇ ਪਿੰਡ ਦੇ ਵਿੱਚ ਸਰਪੰਚ ਸਮੇਤ ਦਸ ਮੈਂਬਰ ਨੇ, ਮੈਂਬਰ ਪੰਚਾਇਤ ਨੇ, ਉਹ ਪਹਿਲਾਂ ਆਪਸ ਦੇ ਵਿੱਚ ਮੀਟਿੰਗ ਕਰਨਗੇ ਤੇ ਉਹ ਉਹਦੇ 'ਚ ਮਤਾ ਪਾਸ ਕਰਕੇ ਉਹ ਦੇਖਣਾ ਪਏਗਾ ਕਿ ਜੇ ਜੇ ਕੋਈ ਸਰਪੰਚ ਬਾਹਰ ਜਾਂਦਾ ਤੇ ਉਹ ਕਿਸੇ ਪਿੱਛੋਂ ਕਿਸੇ ਪੰਚ ਨੂੰ ਕਾਰਜਕਾਰੀ ਤੌਰ ਤੇ ਜ਼ਿੰਮੇਵਾਰੀ ਦੇ ਸਕਦਾ, ਇਹ ਦੇਖਣਾ ਪਏਗਾ, ਜਾਂ ਫਿਰ ਬੀ ਡੀ ਓ ਪੀ ਉਸ ਮਸਲੇ ਦੇ ਵਿੱਚ ਕੀ ਕਰ ਸਕਦੇ ਨੇ। ਪਰ ਇਸੇ ਕਰਕੇ ਤੇ ਸਰਕਾਰ ਨੇ ਨੀਤੀ ਬਣਾਈ ਨਾ ਕਿ ਜੇ ਕੋਈ ਸਰਪੰਚ ਮੰਨ ਲਓ ਇੱਕ ਮਹੀਨੇ ਦਾ ਤੇ ਕੋਈ ਐਡੀ ਹੁੰਦੀ ਨਹੀਂ ਆ ਪੈਂਦੀ ਬਿਪਤਾ, ਪਰ ਜੇ ਕੋਈ ਸਰਪੰਚ ਛੇ ਮਹੀਨੇ ਜਾ ਕੇ ਰਹਿੰਦਾ ਤੇ ਉਹਦੇ ਨਾਲ ਲਾਜ਼ਮੀ ਤੌਰ ਤੇ ਲੋਕਾਂ ਦੀ ਖੱਜਲ ਖੁਆਰੀ ਜਾਂ ਕੰਮ ਰੁਕ ਸਕਦੇ ਨੇ। ਇਸ ਕਰਕੇ ਜੇ ਤਾਂ ਕਿਸੇ ਨੇ ਪੰਦਰਾਂ ਦਿਨ ਵਾਸਤੇ ਜਾਣਾ ਤੇ ਕੋਈ ਐਮਰਜੈਂਸੀ ਪੈ ਸਕਦੀ ਹੈ, ਲੇਕਿਨ ਅਗਰ ਕਿਸੇ ਨੇ ਛੇ ਮਹੀਨੇ ਵਾਸਤੇ ਜਾਣਾ ਤੇ ਉਹਦੇ ਵਾਸਤੇ ਫਿਰ ਉਹਨੂੰ ਕੋਈ ਇਹੋ ਜਿਹੇ ਪ੍ਰਬੰਧ ਕਰਕੇ ਹੀ ਜਾਣੇ ਪੈਣਗੇ ਕਿ ਜੇ ਉਸ ਪਿੰਡ ਦੇ ਵਿੱਚ ਕੋਈ ਮੈਂਬਰ ਪੰਚਾਇਤ ਸੀਨੀਅਰ ਹੈ ਜਾਂ ਸਹਿਮਤੀ ਜਿਸ ਤੇ ਬਣ ਜਾਂਦੀ ਹੈ ਕਿ ਉਹਨੂੰ ਪਿਛਲੇ ਪਿੱਛੋਂ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਮੀਟਿੰਗ ਤੇ ਕਰ ਸਕਦਾ, ਲੇਕਿਨ ਜਿਹੜੀਆਂ ਪਾਵਰਾਂ ਹੁੰਦੀਆਂ ਨੇ, ਜਿਹੜੀਆਂ ਪੈਸੇ ਖਰਚਣ ਦੀਆਂ ਪਾਵਰਾਂ, ਉਹ ਉਹ ਫਿਰ ਸੰਬੰਧਿਤ ਇਲਾਕੇ ਦਾ ਪੰਚਾਇਤ ਸਕੱਤਰ ਜਾਂ ਬੀ ਡੀ ਪੀ ਓ ਦੇ ਨਾਲ ਹੀ ਇਹ ਡਿਸਕਸ ਕੀਤਾ ਜਾ ਸਕਦਾ। ਲੇਕਿਨ ਫਿਲਹਾਲ ਚੰਗੀ ਗੱਲ ਹੈ ਕਿ ਅਗਰ ਸਰਪੰਚ ਪੰਚਾਂ ਨੂੰ ਵੀ ਮਨਜ਼ੂਰੀ ਲੈਣੀ ਪਈ ਪਏਗੀ ਤੇ ਉਹ ਚੰਗੀ ਗੱਲ ਹੈ, ਸਰਕਾਰ ਨੂੰ ਪਤਾ ਲੱਗ ਸਕੂਗਾ ਕਿ ਪੰਚ ਸਰਪੰਚ ਸਾਡੇ ਬਾਹਰ ਜਾ ਰਹੇ ਨੇ, ਉੱਥੇ ਕਿੰਨੇ ਮਹੀਨੇ ਲਾ ਕੇ ਆਉਂਦੇ ਨੇ, ਪਿੱਛੋਂ ਕੰਮ ਰੁਕ ਸਕਦੇ ਨੇ। ਚੰਗੀ ਗੱਲ ਹੈ ਇਹਦੇ ਦੇ ਵਿੱਚ ਜੇ ਸਰਕਾਰ ਇੱਦਾਂ ਦੀ ਕੋਈ ਚੀਜ਼ ਬਣਾ ਰਹੀ ਹੈਗੀ ਹੈ ਤੇ ਉਹ ਸਰਪੰਚਾਂ ਨੂੰ ਵੀ ਲੱਗੂਗਾ ਕਿ ਹਾਂ ਸਾਡੀ ਵੀ ਜਵਾਬ ਤਲਬੀ ਹੈ, ਸਾਨੂੰ ਵੀ ਪਰਮਿਸ਼ਨ ਲੈਣੀ ਪਏਗੀ। ਹੋ ਸਕਦਾ ਕਿ ਕਈ ਪਿੰਡਾਂ ਦੇ ਸਰਪੰਚ ਇੱਕ ਇੱਕ ਸਾਲ ਤੋਂ ਕੈਨੇਡਾ ਬੈਠੇ ਹੋਣ ਜਾਂ ਹੋਰ ਮੁਲਕ ਦੇ ਵਿੱਚ ਬੈਠੇ ਹੋਣ, ਚੁਣ ਕੇ ਤੇ ਬਾਹਰ ਚਲੇ ਗਏ, ਹੁਣ ਪਿੱਛੋਂ ਕੰਮ ਰੁਕ ਗਿਆ ਹੋਵੇ ਤੇ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਹੋਵੇ। ਇਸੇ ਕਰਕੇ ਹੁਣ ਕਿ ਪਹਿਲਾਂ ਉਹਨਾਂ ਲਿਖ ਕੇ ਦੇਣਾ ਪਊਗਾ ਨਾ ਕਿ ਉਹ ਕਿੰਨੇ ਮਹੀਨੇ ਵਾਸਤੇ ਜਾਣਾ। ਕੋਈ ਜੇ ਛੇ ਮਹੀਨੇ ਵਾਸਤੇ ਜਾ ਰਿਹਾ ਤੇ ਫਿਰ ਤੇ ਉਹ ਪ੍ਰਬੰਧ ਕਰਨਾ ਪਊਗਾ ਕਿ ਤੁਹਾਡੀ ਗੈਰ ਹਾਜ਼ਰੀ ਦੇ ਪਿੱਛੋਂ ਇਹ ਵਾਲਾ ਜਿਹੜਾ ਪ- ਕਾਰਜਕਾਰੀ ਤੌਰ ਤੇ ਜਾਂ ਪ੍ਰਬੰਧਕੀ ਲਗਾਇਆ ਸ- ਜਾ ਸਕਦਾ। ਕਈ ਪਿੰਡ ਜਾਂ ਸਰਕਾਰਾਂ ਜਦੋਂ ਆਪਣੇ ਉਹਨਾਂ ਦੇ ਕ- ਜਿਹੜੇ ਸਰਪੰਚ ਆਪ- ਉਹਨਾਂ ਦੇ ਹਿਸਾਬ ਦੇ ਨਾਲ ਨਹੀਂ ਕੰਮ ਕਰਦੇ ਤੇ ਫਿਰ ਇਲਾਕੇ ਦੇ MLA ਜੁਗਾੜ ਲਾ ਕੇ ਆਪਣੇ ਬੰਦੇ ਨੂੰ ਪ੍ਰਬੰਧਕੀ ਸਕੱਤਰ ਬਣਾ ਲੈਂਦੇ ਨੇ। ਇਸ ਮਸਲੇ ਪ੍ਰ- ਪ੍ਰਬੰਧਕੀ ਲ- ਵੀ ਲਗਾਏ ਜਾ ਸਕਦੇ ਨੇ ਛੇ ਮਹੀਨੇ ਵਾਸਤੇ। ਇਹ ਹੁਣ ਇਸੇ ਕਰਕੇ ਤੇ ਇੱਕ ਨੀਤੀ ਬਣੀ ਆ। ਹੋ ਸਕਦਾ ਕਿ ਫਿਲਹਾਲ ਕਈਆਂ ਨੂੰ ਬੁਰੀ ਲੱਗੇ ਤੇ ਕਈਆਂ ਨੂੰ ਚੰਗੀ ਲੱਗੇ, ਲੇਕਿਨ ਇਹ ਹੈ ਕਿ ਹੁਣ ਸਰਪੰਚਾਂ ਨੂੰ ਵੀ ਜ਼ਰੂਰੀ ਕਰ ਦਿੱਤਾ ਸਰਕਾਰ ਨੇ ਕਿ ਜੇ ਤੁਸੀਂ ਵਿਦੇਸ਼ ਜਾਣਾ ਹੈਗਾ ਤੇ ਤੁਹਾਨੂੰ ਪਹਿਲਾਂ ਅਗਾਊਂ ਜਿਹੜੀ ਅ, ਲੈਣੀ ਪਏਗੀ, ਮਨਜ਼ੂਰੀ ਲੈਣੀ ਪਏਗੀ ਕਿ ਤੁਸੀਂ ਕਿਹੜੇ ਮੁਲਕ ਦੇ ਵਿੱਚ ਤੇ ਕਿੰਨੇ ਦਿਨ ਵਾਸਤੇ ਜਾਂ ਕਿੰਨੇ ਮਹੀਨੇ ਵਾਸਤੇ ਜਾ ਰਹੇ ਹੋ।